ਤੁਸੀਂ ਕਿਹੜੇ ਸਕੂਲੇ ਪੜ੍ਹਦੇ ਹੋ?
ਮੈਂ ਕੇਸ਼ਵ ਚ ਜੀ।
ਕਿਹੜੀ ਜਮਾਤ ਚ?
ਮੈਂ 7th 'ਚ।
ਤੇ ਪੁੱਤ, ਉਹ ਕਿਹੜੇ ਮਾਸਟਰ ਟੀਚਰ ਨੇ ਤੁਹਾਡੇ ਨਾਲ ਗੱਲਬਾਤ ਕੀਤੀ?
ਕਿਵੇਂ?
ਕਿਹੜਾ ਟੀਚਰ ਦਾ ਨਾਂ ਕੀ ਸੀ ਪੁੱਤ, ਜਿਹਦੇ ਨਾਲ ਤੁਸੀਂ ਕਹਿੰਦੇ ਵੀ ਤੁਹਾਡੇ ਨਾਲ ਗਲਤ ਕੀਤਾ?
ਸੁਧੀਰ।
ਕੀ ਕਿਹਾ ਉਹਨੇ ਤੁਹਾਨੂੰ?
ਪਹਿਲਾਂ ਤਾਂ ਕਿਹਾ ਮੈਨੂੰ, ਮੀਨਜ਼ ਕਿ ਫੋਰਸ ਕੀਤਾ ਮੈਨੂੰ ਕਿ ਬੈਸਟ ਫਰੈਂਡ ਬਣ ਜਾ।
ਸੁਧੀਰ ਜਿਹੜਾ ਸਾਰਾ ਤੁਹਾਡੇ ਕੇਸ਼ਵ ਸਕੂਲ ਚ ਪੜ੍ਹਾਉਂਦਾ ਵਾ?
ਹਾਂਜੀ।
ਕਿੱਥੋਂ ਦਾ ਉਹ?
ਸੰਗਰੂਰ ਦਾ ਕਹਿੰਦਾ ਮੈਨੂੰ ਮੀਨਜ਼।
ਉਹਨੇ ਤੁਹਾਨੂੰ ਕਿਹਾ ਵੀ ਮੇਰੀ ਬੈਸਟ ਫਰੈਂਡ ਬਣ ਜਾ?
ਹਾਂਜੀ। ਉਹ ਅੰਕਲ ਨੇ ਪਹਿਲਾਂ ਤਾਂ ਇਹਨਾਂ ਨੇ ਮੀਨਜ਼ ਕਿ ਮੈਂ ਪੁੱਛਿਆ ਸੀ ਪੇਪਰ ਇਹਨਾਂ ਤੋਂ। ਜਿਵੇਂ ਕੈਜੂਅਲੀ ਪੁੱਛ ਲੈਂਦੇ ਪੇਪਰ ਟੀਚਰ ਤੋਂ।
ਹਾਂਜੀ।
ਇਹਨਾਂ ਨੇ ਕਿਹਾ ਨਹੀਂ ਪਾਇਆ, ਮੈਂ ਕਿਹਾ ਠੀਕ ਹੈ। ਮੈਂ ਪਹਿਲਾਂ ਪੁੱਛਿਆ ਕੌਣ ਆ, ਮੈਂ ਦੱਸਤਾ ਸੀ ਮੀਨਜ਼ ਕਿ ਮੈਂ 7th ਕਰਲ ਤੋਂ। ਫਿਰ ਉਸ ਤੋਂ ਬਾਅਦ ਮੀਨਜ਼ ਮੈਂ ਹੋਰ ਪੁੱਛਿਆ ਮੀਨਜ਼ ਕਿ ਸਰ ਤੁਸੀਂ ਪੇਪਰ ਪਾਇਆ ਕਿ ਨਹੀਂ, ਉਹਨਾਂ ਨੇ ਕਿਹਾ ਨਹੀਂ ਪਾਇਆ। ਫਿਰ ਸਰ ਨੇ ਕਿਹਾ ਸੀ ਅੱਗੋਂ ਕਿ ਤੂੰ ਮੇਰੀ ਬੈਸਟ ਫਰੈਂਡ ਬਣੇਂਗੀ, ਮੈਂ ਕਿਹਾ ਨਹੀਂ। ਫਿਰ ਸਰ ਨੇ ਫੋਰਸ ਕੀਤਾ ਸੀ।
ਕੀ?
ਮੀਨਜ਼ ਕਿ ਤੂੰ ਬਣ ਜਾ, ਬਣ ਜਾ।
ਹੋਰ ਕੀ ਕਿਹਾ?
ਹੋਰ ਮੀਨਜ਼ ਕਿ ਰੀਲਸ ਭੇਜਦਾ ਸੀ।
ਕਿਹੜੀਆਂ?
ਮੀਨਜ਼ ਕਿ ਗੁੰਡੀਆਂ ਵਗੈਰਾ, ਮੀਨਜ਼ ਕਿ ਕਿਸ ਵਾਲੀਆਂ, ਰੋਮਾਂਟਿਕ
ਉਮਰ ਕਿੰਨੀ ਹੈ?
ਮੇਰੀ 13 ਸਾਲ ਦੀ।
ਓਕੇ, ਤੇ ਫੇਰ ਉਹਨੇ ਵੀ ਇੱਕ ਵਾਰ ਵੀ ਕਿਹਾ ਜਾਂ ਵਾਰ-ਵਾਰ ਕਹਿੰਦਾ ਰਿਹਾ?
ਵਾਰ ਵਾਰ ਕਹਿੰਦਾ ਰਿਹਾ।
ਵਾਹਿਗੁਰੂਜੀਕਾਖਾਲਸਾਵਾਹਿਗੁਰੂਜੀਕੀਫ਼ਤਹਿ। ਕਾਲ ਰਿਕਾਰਡਿੰਗ ਤਾਂ ਸਭ ਨੇ ਸੁਣ ਹੀ ਲਈ ਹੋਣੀ ਆ ਤੇ ਸਭ ਨੇ ਸਮਝ ਵੀ ਲਈ ਹੋਣੀ ਆ। ਇਸ ਆਡੀਓ ਰਾਹੀਂ ਅਸੀਂ ਕੇਸ਼ਵ ਸਕੂਲ ਦਿੜ੍ਹਬੇ ਵਾਲੇ ਦੀ ਮੈਨੇਜਮੈਂਟ ਕਮੇਟੀ ਤੇ ਉੱਥੋਂ ਦੇ ਪ੍ਰਿੰਸੀਪਲ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ। ਇਹ ਜੋ ਸੁਧੀਰ ਸਿੰਘ ਮਾਸਟਰ ਆ ਤੁਹਾਡੇ ਸਕੂਲ ਦੇ ਵਿੱਚ ਪੜ੍ਹਾਉਂਦਾ, ਸ਼ਾਇਦ ਸੰਗਰੂਰ ਦਾ ਵਾ, ਤੇ ਇਹਨੇ ਇੱਕ 13 ਸਾਲ ਦੀ ਬੱਚੀ ਨੂੰ ਗਲਤ ਮੈਸੇਜ ਕੀਤੇ ਨੇ। ਗੱਲ ਇਹ ਨਹੀਂ ਹੈ ਵੀ ਉਹਨੇ ਕਿਹੜਾ ਹੱਥ ਲਾਇਆ ਵੀ ਮੈਸੇਜ ਹੀ ਕੀਤੇ ਆ। ਗੱਲ ਇਹ ਆ ਵੀ ਅੱਖ ਤਾਂ ਉਹਨੇ ਰੱਖੀ ਆ ਨਾ, ਨੀਤ ਤਾਂ ਉਹਦੀ ਮਾੜੀ ਆ, ਜਿਹੜਾ ਉਹਨੇ 13 ਸਾਲ ਦੀ ਬੱਚੀ ਨਾਲ ਇਹ ਗੱਲਾਂ ਕੀਤੀਆਂ ਜਿਹੜੀਆਂ ਬੱਚੀ ਆਪਦੇ ਮੂੰਹੋਂ ਦੱਸ ਰਹੀ ਆ। ਬੱਚੀ ਨੇ ਉਹਦੇ ਮਾਂ ਪਿਓ ਨਾਲ ਗੱਲ ਕੀਤੀ, ਮਾਂ ਪਿਓ ਨੇ ਸਾਡੇ ਨਾਲ ਰਾਬਤਾ ਕੀਤਾ। ਤੇ ਇਹ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਉਸ ਅੱਗ ਦੀ ਵੇਟ ਨਾ ਕਰਿਆ ਕਰੋ, ਉਸ ਅੱਗ ਦੀ ਉਡੀਕ ਨਾ ਕਰੋ ਵੀ ਅਸੀਂ ਮੁੜ ਕੇ ਮੋਮਬੱਤੀਆਂ ਜਗਾ ਕੇ ਸ਼ਰਧਾਂਜਲੀਆਂ ਦਿੰਦੇ ਤੁਰੇ ਫਿਰੀਏ ਵੀ ਫਲਾਨੇ ਕਾਲਜ ਜਾਂ ਫਲਾਨੇ ਸਕੂਲ ਦੇ ਵਿੱਚੋਂ ਕਿਸੇ ਬੱਚੀ ਦੀ ਇੱਦਾਂ ਕਰਕੇ ਡੈੱਡ ਬੋਡੀ ਮਿਲੀ ਆ।
ਜਿਨ੍ਹਾਂ ਨੂੰ ਵਿੱਦਿਆ ਦਾਤਾ ਮੰਨਦੇ ਆ, ਤੇ ਜੇ ਉਹੀ ਧੀਆਂ ਧਿਆਣੀਆਂ ਤੇ ਬੱਚੀਆਂ ਤੇ ਜਿਨ੍ਹਾਂ ਦੇ ਆਸਰੇ ਸਾਡੇ ਪੰਜਾਬ ਦੇ ਪਰਿਵਾਰ 7-7, 8-8 ਘੰਟੇ ਛੱਡ ਜਾਂਦੇ ਨੇ, ਤੇ ਉਹੀ ਟੀਚਰ, ਉਹੀ ਅਧਿਆਪਕ ਜੇ ਛੋਟੀਆਂ ਬੱਚੀਆਂ 13-13 ਸਾਲ ਦੀਆਂ ਤੇ ਮੈਲੀ ਅੱਖ ਰੱਖ ਲੈਣ ਨਾ, ਤੇ ਫਿਰ ਉਹ ਟੀਚਰ ਨਹੀਂ ਹੁੰਦੇ, ਉਹ ਵੀ ਦੈਂਤ ਹੀ ਨੇ। ਤੇ ਦੈਂਤਾਂ ਨੂੰ ਕਿਵੇਂ ਨੱਥ ਪਾਉਣੀ ਆ, ਇਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਤੇ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਇਸ ਆਡੀਓ ਰਾਹੀਂ ਉੱਥੋਂ ਦੇ ਜਿਹੜਾ ਪ੍ਰਬੰਧਕ ਨੇ ਵੀ ਜਦੋਂ ਵੀ ਵੀਡੀਓ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਜਲਦੀ ਤੋਂ ਜਲਦੀ ਐਕਸ਼ਨ ਲੈ ਕੇ ਤੇ ਉਹਨੂੰ ਉੱਥੋਂ ਸੁਰਖਰੂ ਕਰ ਦਿਓ, ਜੁੱਲੀ ਬਿਸਤਰਾ ਕਰ ਦਿਓ ਉਹਦਾ ਗੋਲ। ਤੇ ਮੀਡੀਆ ਦੇ ਵਿੱਚ ਤੁਸੀਂ ਇੱਕ ਵੀਡੀਓ ਰਾਹੀਂ ਆਪਣੇ ਅਫੀਸ਼ੀਅਲ ਜਾਂ ਫੇਸਬੁੱਕ ਚਾਹੇ ਇੰਸਟਾਗ੍ਰਾਮ ਤੇ ਤੁਹਾਡੇ ਪੇਜ ਨੇ, ਅਸੀਂ ਚੈੱਕ ਕਰ ਲਏ ਸੀ, ਤੇ ਉੱਥੇ ਤੁਸੀਂ ਸੰਬੋਧਿਤ ਕਰੋ ਵੀ ਅਸੀਂ ਭਾਈ ਇੱਦਾਂ ਕਰਕੇ ਸੁਧੀਰ ਸਿੰਘ ਇੱਥੋਂ ਦਾ ਰਹਿਣ ਵਾਲਾ ਸੀ ਤੇ ਉਹਦੀ ਸ਼ਿਕਾਇਤ ਆਈ ਸੀ ਤੇ ਅਸੀਂ ਉਹਨੂੰ ਭਾਈ ਆਪਦੇ ਸਕੂਲ ਤੋਂ ਕੱਢ ਦਿੱਤਾ, ਸਾਡਾ ਉਹਦੇ ਨਾਲ ਕੋਈ ਨਾਤਾ ਨਹੀਂ ਹੈ ਤੇ ਅਸੀਂ ਤੁਹਾਡਾ ਧੰਨਵਾਦ ਕਰਾਂਗੇ। ਰਹੀ ਗੱਲ ਚੈਲੰਜ ਦੀ, ਜੇ ਸੁਧੀਰ ਸਿੰਘ ਤੇ ਜਾਂ ਉੱਥੋਂ ਦੇ ਪ੍ਰਿੰਸੀਪਲ ਜਾਂ ਹੋਰ ਕੋਈ ਵੀ ਬੰਦਾ ਇਹ ਗੱਲ ਕਹਿੰਦਾ ਵੀ ਇਹ ਤਾਂ ਇੱਕ ਆਡੀਓ, ਬੱਚੀ ਸਾਹਮਣੇ ਆਵੇ, ਤੇ ਜੇ ਤੁਹਾਡੀ ਬੱਚੀ ਦੇ ਨਾਲ ਇੱਦਾਂ ਦੀ ਹਰਕਤ ਹੋਈ ਹੋਵੇ ਨਾ ਧੀ ਨਾਲ, ਤੇ ਜੇ ਤੁਸੀਂ ਕਹੋ ਵੀ ਸਾਡੀ ਬੱਚੀ ਸਾਹਮਣੇ ਆਉਣ ਲਈ ਤਿਆਰ ਆ, ਤੇ ਅਸੀਂ ਤੁਹਾਡਾ ਚੈਲੰਜ ਕਬੂਲ ਕਰਦੇ ਹਾਂ। ਅਸੀਂ ਉਸ ਬੱਚੀ ਤੇ ਉਸ ਦੇ ਮਾਪਿਆਂ ਨੂੰ ਤੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਸਾਰਿਆਂ ਨੂੰ ਮੀਡੀਆ ਦੇ ਸਾਹਮਣੇ ਲੈ ਆਵਾਂਗੇ। ਤੇ ਜੇ ਗੱਲ ਇੱਥੋਂ ਤੱਕ ਹੀ ਪਹੁੰਚਾਉਣੀ ਹੋਈ ਤੇ ਫਿਰ ਅਸੀਂ ਇੱਕ ਪਰਚਾ ਵੀ ਆਪਦੇ ਤੇ ਲੈ ਲਵਾਂਗੇ ਤੇ ਸੁਧੀਰ ਸਿੰਘ ਇਹਦੀ ਫਿਰ ਮੁੜ ਕੇ ਬੰਦੋਬਸਤ ਜ਼ਰੂਰ ਰੱਖੇ। ਤੇ ਅਸੀਂ ਤੁਹਾਨੂੰ ਇੱਕ ਬੇਨਤੀ ਪੱਤਰ ਹੀ ਭੇਜ ਰਹੇ ਹਾਂ ਵੀ ਉੱਥੋਂ ਦੀ ਮੈਨੇਜਮੈਂਟ ਕਮੇਟੀ ਇਹ ਸੁਧੀਰ ਸਿੰਘ ਨੂੰ ਛੇਤੀ ਨੱਥ ਪਾ ਲਵੇ ਤੇ ਵਧੀਆ ਗੱਲ ਆ, ਤੇ ਨਹੀਂ ਫਿਰ ਇਹਨੂੰ ਜੂੜ ਪੈ ਜਾਣਾ ਤੇ ਜਿਹੜਾ ਖੁੱਲ੍ਹਣਾ ਮੁੜ ਕੇ ਔਖਾ ਹੀ ਆ। ਤੇ ਬਾਕੀ ਸਾਰਾ ਮਹਾਰਾਜ ਆਪ ਹੀ ਜਾਣਦੇ ਨੇ ਵੀ ਇੱਦਾਂ ਦਿਆਂ ਨੂੰ ਸਜ਼ਾ ਕਿੱਦਾਂ ਦੀ ਚਾਹੀਦੀ ਆ। ਤੇ ਇਸ ਆਡੀਓ ਤੇ ਰਾਹ ਅਮਲ ਕੀਤਾ ਜਾਵੇ ਤੇ ਉੱਥੋਂ ਦੀ ਜੋ ਪ੍ਰਬੰਧਕ ਨੇ ਤੇ ਉਹ ਜਲਦੀ ਤੋਂ ਜਲਦੀ ਸੁਣਵਾਈ ਕਰਨ ਤੇ ਐਕਸ਼ਨ ਦੇ।